ਰਾਏਕੋਟ ਅਹਿਮਦਗੜ੍ਹ ਰੋਡ ਤੇ ਹੋਏ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਜਸਵੰਤ ਸਿੰਘ ਉਰਫ ਜੱਸਾ ਚੌਧਰੀ ਪੁੱਤਰ ਪਾਲ ਸਿੰਘ ਵਾਸੀ ਕੱਚਾ ਕਿਲਾ ਰਾਏਕੋਟ, ਜੋ ਕਿ ਇੱਕ ਸੈਲਰ ਦੇ ਵਿੱਚ ਕੰਮ ਕਰਦਾ ਸੀ। ਜਦੋਂ ਉਹ ਆਪਣੇ ਸਾਈਕਲ ਤੇ ਸਵਾਰ ਹੋ ਕੇ ਅਹਿਮਦਗੜ੍ਹ ਰੋਡ ਤੇ ਗੋਇਲ ਰਾਈਸ ਮਿਲ ਨੂੰ ਜਾ ਰਿਹਾ ਸੀ ਤਾਂ ਸੈਲਰਾਂ ਵਾਲੇ ਚੌਂਕ ਦੇ ਨਜ਼ਦੀਕ ਇੱਕ ਅਣਪਛਾਤੇ ਵਾਹਨ ਨੇ ਉਸ ਨੂੰ ਪਿਛਲੀ ਸਾਈਡ ਤੋਂ ਫੇਟ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪੁੱਜੀ ਪੁਲਿਸ ਥਾਣਾ ਸਦਰ ਰਾਏਕੋਟ ਦੀ ਪੁਲਿਸ ਪਾਰਟੀ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਉਸ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਜਗਰਾਉਂ ਵਿਖੇ ਭੇਜ ਦਿੱਤਾ ਗਿਆ ਅਤੇ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਵਾਹਨ ਚਾਲਕਾਂ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਕਾਰਵਾਈ ਹੋਈ ਹੈ ਜੀ?
ਅੱਜ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਅਹਿਮਦਗੜ੍ਹ ਰੋਡ ਦੇ ਉੱਤੇ ਇੱਕ ਸਾਈਕਲ ਸਵਾਰ ਨੂੰ ਅਨਨੋਨ ਕਾਰ ਕੋਈ ਹਿੱਟ ਕਰ ਗਈ ਹੈਗੀ। ਉਹਦਾ ਨਾਮ ਸੀਗਾ ਜਸਵੰਤ ਸਿੰਘ ਸਨ of Pal Singh, ਤਕਰੀਬਨ 60 ਸਾਲ ਉਹਦੀ ਉਮਰ ਸੀ, ਉਹਦੀ ਡੈਥ ਹੋ ਗਈ ਹੈਗੀ। ਤੇ ਅਸੀਂ ਉਹਦੇ ਭਰਾ ਰੇਸ਼ਮ ਸਿੰਘ ਦੇ ਬਿਆਨ ਤੇ ਆ ਜਿਹੜਾ 304 ਏ 279 ਆਈਪੀਸੀ ਦਾ ਪਰਚਾ ਦੇ ਰਹੇ ਹਾਂ।
ਤੇ ਜਿਹੜਾ ਵਾਹਨ ਆ, ਉਹਨੂੰ ਫੜਨ ਲਈ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਬਿਲਕੁਲ ਜੀ, ਉਹਨੂੰ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂਗੇ, ਜਿਹੜੇ ਕੋਈ ਉੱਥੇ ਮੌਕੇ ਤੇ ਗਵਾਹ ਹੈਗੇ ਸੀ ਉਹਨਾਂ ਦੇ ਬਿਆਨ ਨੋਟ ਕਰ ਰਹੇ ਹਾਂ ਅਸੀਂ।
ਜੀ, ਕੀ ਨਾਮ ਤੁਹਾਡਾ ਜੀ?
ਸੇਵਕ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਮੇਰਾ ਰਿਸ਼ਤੇਦਾਰ ਰਾਏਕੋਟ ਤੋਂ ਜਸਵੰਤ ਸਿੰਘ ਜੀ ਸੈਲਰ 'ਚ ਨੌਕਰੀ ਕਰਦਾ ਸੀਗਾ। ਉਹ ਸਾਈਕਲ ਤੇ ਜਾ ਰਿਹਾ ਸੀ, ਮਗਰੋਂ ਅਣਪਛਾਤੇ ਵਾਹਨ ਨੇ ਉਹਨੂੰ ਟੱਕਰ ਮਾਰਤੀ, ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਪੁਲਿਸ ਉਹਦੀ ਇਸ ਕੇਸ ਨੂੰ ਲੱਭ ਕੇ ਉਹਨਾਂ ਤੇ ਬਣਦੀ ਕਾਰਵਾਈ ਕਰੇ।
ਤੇ ਜਿਹੜਾ ਗਰੀਬ ਹੈ, ਉਹਨੂੰ ਕੋਈ ਮੁਆਵਜ਼ਾ ਵਗੈਰਾ ਹੀ ਭਾਲਦੇ ਹੋ?
ਹਾਂਜੀ, ਜੇ ਥੋੜਾ ਬਹੁਤਾ ਮਿਲ ਜੇ। ਉਹਨਾਂ ਦੇ ਜਿਹੜੇ ਘਰੋਂ ਆ ਕੁੜੀ, ਉਹਨੂੰ ਅਧਰੰਗ ਦੀ ਮਰੀਜ਼ ਆ ਜੀ, ਤੇ ਇੱਕੋ ਹੀ ਲੜਕਾ, ਉਹ ਵੀ ਬਿਮਾਰ ਰਹਿੰਦਾ ਜੀ ਤੇ ਉਹ ਲੱਗਾ, ਤੇ ਜੇ ਮੁਆਵਜ਼ਾ ਮਿਲ ਜੇ ਤਾਂ ਉਹਦੇ ਜਿਹੜੇ ਆਉਣ ਵਾਲੇ ਦਿਨ ਆ ਚਾਰ ਵਧੀਆ ਨਿਕਲ ਜਾਣਗੇ ਜੀ।
ਠੀਕ ਹੈ ਜੀ।